ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ ਤਲਵੰਡੀ ਸਾਬੋ ਗੁਰਪ੍ਰੀਤ ਕੋਲੇ, ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਇਹ ਤਲਵੰਡੀ ਸਾਬੋ ਆ, ਹਰ ਬੁੱਧਵਾਰ ਮੇਲਾ ਲੱਗਦਾ ਤਲਵੰਡੀ ਸਾਬੋ ਤੇ ਬਾਈਆਂ ਦੀ ਮੰਡੀ ਆ ਪੰਪ ਦੇ ਸਾਹਮਣੇ। ਤੇ ਬਾਈ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ ਭਰਾ ਮੇਰੇ, ਤੇ ਬਾਈ ਨਾਲ ਆਪਾਂ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਾਈ ਲਈ ਆਉਂਦਾ 855 ਤੇ ਪੂਰਾ ਘੈਂਟ ਟਰੈਕਟਰ ਆ ਭਰਾ ਮੇਰੇ, ਨਵਿਆਂ ਵਰਗਾ ਜਮਾ, ਪੂਰਾ ਸੋਹਣਾ ਟਰੈਕਟਰ ਆ ਦੇਖੋ। ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ ਤੇ ਆ ਜਾਓ ਫਿਰ। ਟਰੈਕਟਰ ਦੇਖੋ ਤੁਸੀਂ, ਆਵਾਜ਼ ਦੇਖੋ, ਕਿਉਂ ਖੜਕਦਾ ਘੰਟੀ ਵਾਂਗੂ। ਨਵਾਂ ਸਵਰਾਜ ਆ, ਬਿਲਕੁਲ ਨਵਾਂ। ਗੁਰਪ੍ਰੀਤ, ਕੀ ਹਾਲ ਹੈ?
ਠੀਕ ਆ ਭਰਾ, ਵਧੀਆ, ਠੀਕ ਆ।
ਓਕੇ ਜਮਾ।
ਗਰਮੀ ਬਾਹਲੀ ਕਰਾ ਰੱਖੀ ਹੈ।
ਬਾਹਲੀ ਗਰਮੀ ਹੈ ਨਾ।
ਹੋਰ ਮੀਂਹ ਮੂੰਹ ਪਵਾ ਲਾ।
ਹੋਰ ਯਾਰ, ਮੀਂਹ ਪਾ ਦੇ ਤਾਂ ਜਮਾ ਬਚ ਹੀ ਰਹੀਏ।
ਹੋਰ ਠੀਕ ਹੈ।
ਤੇ ਯਾਰ ਹੋਰ ਹਾਲੇ ਤਾਂ ਮੈਨੂੰ ਲੱਗਦਾ 9 ਵੀ ਨਹੀਂ ਵੱਜੇ ਹੋਣੇ ਤੇ ਗਰਮੀ ਦੇਖ ਯਾਰ, ਐਂ ਲੱਗਦਾ ਸੂਰਜ ਕੋਲ ਹੀ ਆ ਗਿਆ।
ਹਾਂ, ਤੇ ਹੋਰ।
ਉਹ ਤੇ ਟਰੈਕਟਰ ਦੇਖੋ ਯਾਰ, 855 ਜਮਾ ਬਿਲਕੁਲ ਨਵਾਂ। ਟਾਇਰ ਟੂਰ ਨਾਲ ਦੇ ਦੇ?
ਹਾਂ, ਨਾਲ ਦੇ ਕੱਲ ਹੀ ਆਇਆ ਭਲਾ ਇਹ।
ਅੱਛਾ, ਨਾਲ ਦੇ ਟਾਇਰ ਆ ਭਰਾ ਮੇਰੇ ਪੋਲੋ ਦੇ।
ਹਾਂ, ਨਾਲ ਦੇ ਟਾਇਰ ਬਹੁਤ ਪਏ ਆ, ਟਰੈਕਟਰ ਸੋਹਣੇ ਬਹੁਤ ਹੈ। ਆ ਦੇਖੀ ਮਾਲ ਨਾਲ ਦੇ ਮਾਰ ਕੇ ਆ ਪਏ ਆ।
ਹਾਂ, ਨਾਲ ਦੇ ਮਾਰਕਾ ਦੇਖੋ। 21 ਮਾਡਲ ਹੈ।
ਹਾਂ, 21। ਮਗਰਿਆੜ ਦੇਖ ਯਾਰ ਤੂੰ ਹੋਰ ਤਾਂ ਵਿੱਚ ਦੇਖੀ।
ਮਗਰਿਆੜ ਦੇਖ ਯਾਰ, ਜਮਾ ਬਾਹਲਾ ਯਾਰ ਸਾਂਭ ਕੇ ਰੱਖਿਆ ਕਿਸੇ ਨੇ ਯਾਰ, ਜਮਾ ਯਾਰ ਘੈਂਟ ਗੱਲਬਾਤ ਆ ਭਰਾ ਮੇਰੇ।
ਹਾਂ,
ਤੇ ਜਮਾ ਨਾ ਕੋਕੇ ਜਿਹੜੇ ਪਿਆ ਨਵਾਂ ਹੀ ਆ ਯਾਰ, ਬਾਹਲਾ ਸਾਂਭਿਆ ਕਿਸੇ ਨੇ ਯਾਰ, ਕਮਾਲ ਹੋ ਗਈ ਹੈ ਨਾ, ਕਿਤੇ ਵੀ ਝਰੀਟ ਨਹੀਂ ਲੱਗਣ ਦਿੱਤੀ।
ਹੂੰ
ਤੇ ਨਵਾਂ ਟਰੈਕਟਰ ਆ ਭਰਾ ਮੇਰੇ, ਪੁੱਤਾਂ ਵਾਂਗੂ ਰੱਖਿਆ ਸੀ ਬਾਈ ਨੇ। ਤੇ ਚਾਰ ਚੁਫੇਰੇ ਤੁਹਾਨੂੰ ਦਿਖਾ ਦਿੰਦਾ, ਦੇਖੋ ਸਵਰਾਜ ਮਾਰਕਾ ਲੱਗੇ, ਘੈਂਟ ਗੱਲਬਾਤ ਆ ਯਾਰ, ਐ ਘੋੜੀ ਵਾਂਗੂ ਖੜਾ ਆ ਦੇਖੋ, ਸ਼ੀਸ਼ੇ ਵਾਂਗੂ ਚਮਕਦਾ ਯਾਰ, ਟੋਕਾ ਪੀਸ ਹੀ ਆ।
5 ਸਟਾਰ ਵਾਲਾ। ਹੋਰ ਆਵਾਂ।
ਬਹੁਤ ਸੋਹਣਾ ਟਰੈਕਟਰ ਤੇ ਬਾਈ ਨਾਲ ਕਰਾਉਂਦੇ ਆ ਗੱਲਬਾਤ। 21 ਮਾਡਲ ਆ ਤੇ ਹਰਿਆਣਾ ਨੰਬਰ ਹੈ ਇਹ।
ਹਾਂ, ਹਰਿਆਣਾ।
ਤੇ ਮਾਡਲ ਤਾਂ ਆਪਾਂ ਦੇਖ ਲਿਆ ਵੀ 21 ਹੈ।
ਚਾਰੇ ਟਾਇਰ ਨਾਲ ਦੇ ਆ, 80 ਪੈਸੇ ਟਾਇਰ ਹੋਣਗੇ, 85 ਪੈਸੇ ਵੱਧ ਹੀ ਹੋਣ ਹਜੇ।
ਹਾਂ, ਜਮਾ ਜਮਾ ਯਾਰ, ਪਤਾ ਨਹੀਂ ਮੈਂ ਤਾਂ ਆਪ ਕਮਾਲ ਮੰਨੀ ਜਾਂਦਾ ਵੀ ਕਿੱਥੇ ਸਾਂਭ ਕੇ ਰੱਖਿਆ ਯਾਰ ਹਨਾ।
ਹਾਂ, ਜਮਾ ਯਾਰ ਸ਼ੀਸ਼ੇ ਵਰਗਾ ਪਿਆ।
ਹਾਂ ਹਨਾ,
ਵਾਹ ਕੇ ਲੈ ਜਾਣ ਭਾਵੇਂ, ਰਾਤ ਹੀ ਆਇਆ ਇਹ ਆਪਣੇ ਕੋਲੇ।
ਹਾਂ 6 ਲੱਖ ਤੇ 20,000 ਡਿਮਾਂਡ ਹੈ, ਕਿੰਨੇ ਦਾ ਛੱਡ ਦਾਂਗੇ?
ਤੋਤਾ ਹੀ ਆਪਾਂ ਕੱਲਾ। 6 ਲੱਖ ਦਾ ਦੇ ਦੇਂਗੇ।
ਪੂਰੇ 6 ਲੱਖ ਦਾ।
ਹਾਂ, ਹੋਰ ਲੈਸ ਕਰ ਦਾਂਗੇ ਮਾੜਾ ਮੋਟਾ, ਵੀਡੀਓ ਦੇਖ ਕੇ ਆਉਂਦਾ।
ਠੀਕ ਆ। ਤੇ ਬਾਈ ਕਹਿੰਦਾ ਹੋਰ ਲੈ।
ਟਰੈਕਟਰ ਨਵਾਂ ਜਮਾ, ਟਰੈਕਟਰ ਦੀ ਫੁੱਲ ਗਾਰੰਟੀ ਜਮਾ, ਫੁੱਲ ਰਿਕਾਰਡਿੰਗ ਸਾਂਭ ਕੇ ਰੱਖਣ ਜਮਾ, ਜਿੰਨੀ ਕਹਿੰਦੇ ਫੁੱਲ ਗਾਰੰਟੀ ਹੈ।
ਅੱਛਾ ਅੱਛਾ, ਜਮਾ ਫੁੱਲ ਗਰੰਟੀ ਆ, ਵਾਹ ਕੇ ਯਾਰ, ਵਾਹ ਕੇ ਲੈ ਜਾਣ ਭਾਵੇਂ ਕਿ ਨਹੀਂ।
ਹਾਂ ਹਾਂ, ਜਮਾ ਯਾਰ ਸ਼ੀਸ਼ੇ ਵਰਗਾ ਟਰੈਕਟਰ। ਬਾਕੀ ਹੁਣ ਤਾਂ ਯਾਰ ਆਪਣੇ ਕੋਲ ਕਿਹੜਾ ਘਰੇ ਖੜਦਾ, ਬੈਲੀ ਰੁੱਤੀ ਵਾਹੁਣ ਵਾਲੀ ਆ, ਜੇ ਤਾਂ ਬੇਲੀ ਰੁੱਤ ਹੋਵੇ ਫਿਰ ਤਾਂ ਹੋ ਜਾਂਦਾ।
ਹਾਂ ਸਹੀ ਗੱਲ ਆ। ਸੈਂਟਰ ਗੇਅਰ ਆ ਹਨਾ, ਸਾਈਡ ਸੂਡ ਹੈ ਨਹੀਂ, ਸੈਂਟਰ ਗੇਅਰ ਆ ਭਰਾ ਮੇਰੇ, ਡਬਲ ਡਿਸਟ੍ਰੀਬਿਊਟਰ ਲੱਗਿਆ, ਜਮਾ ਯਾਰ ਸ਼ੀਸ਼ੇ ਵਾਂਗੂ ਚਮਕਦਾ ਯਾਰ, ਕਿਤੇ ਵੀ ਆਏ ਨਹੀਂ ਹੈ ਵੀ ਲੀਕ ਸੀਕ ਜੀ ਹਨਾ।
ਹਾਂ, ਹੂੰ
ਨਵਾਂ ਟਰੈਕਟਰ ਆ ਜਮਾ ਬਿਲਕੁਲ ਨਵਾਂ।
ਤੇ 6 ਲੱਖ ਦਾ ਪੂਰੇ ਦਾ 6 ਲੱਖ, 5-4 ਹਜ਼ਾਰ ਹੋਰ ਹੋ ਜੂਗਾ?
ਹਾਂ, ਹੋ ਜੂਗਾ, ਹੋ ਜੂਗਾ ਕੋਈ ਨੀ।
ਜੇ ਕੋਈ ਵੀਡੀਓ ਦੇਖ ਕੇ ਆਉਂਦਾ।
ਹਾਂ, ਹੋ ਜੂਗਾ।
ਤੇ ਬਿਲਕੁਲ ਨਵਾਂ ਟਰੈਕਟਰ ਹੈ ਭਰਾ ਮੇਰੇ, ਜਮਾਂ ਕੋਕਾ ਪੀਸ ਹੀ ਆ। ਤੇ ਮਗਰਾੜ ਮਗਰੂੜ ਤੁਹਾਨੂੰ ਦਿਖਾਈ ਦਿੱਤੇ ਕਿ ਨਹੀਂ?
ਹਾਂ।
ਤੇ ਆ ਜਾ ਫਿਰ, ਅਗਲਾ ਕਿਹੜਾ?
ਅੱਗੇ ਆ ਸੋਨਾਲੀਕਾ।
ਅੱਗੇ ਸੋਨਾਲੀਕਾ ਚੇਂਜਰ ਵਾਲਾ। ਇਹ ਵੀ ਭਰਾ ਮੇਰੇ ਜਮਾਂ ਨਵਾਂ ਹੈ। ਹਰਿਆਣਾ ਨੰਬਰ ਹੀ 855 ਵੀ ਹੈ ਨਾ?
ਹਾਂ ਹਾਂ।
ਇਹ ਵੀ ਹਰਿਆਣਾ ਨੰਬਰ ਆ। NOC ਮਿਲ ਜੂ ਉਹਦਾ?
ਹਾਂ, NOC ਮਿਲ ਜੂ।
ਲੋਨ ਫਾਈਨੈਂਸ ਹੋ ਜੂਗਾ?
ਹਾਂ ਹਾਂ, ਹੋ ਜੂਗਾ।
ਦੋਨਾਂ ਦੀ?
ਹਾਂ ਹਾਂ।
ਇਹ ਤੇ ਵੀ ਭਰਾ ਮੇਰੇ ਲੋਨ ਫਾਈਨੈਂਸ ਹੋ ਜੂਗਾ ਤੇ ਉਹ ਤੇ ਵੀ ਹੋ ਜੂਗਾ। ਤੇ ਪੁਰਾਣਾ ਟਰੈਕਟਰ ਵੀ ਕੱਟਿਆ ਜਾਊ ਬਾਈ ਕਹਿੰਦਾ। ਤੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ ਭਰਾ ਕੋਲੇ, ਦੇਖੋ ਯਾਰ, ਘੈਂਟ ਗੱਲਬਾਤ ਆ। ਤੇ ਜਮਾਂ ਸ਼ੀਸ਼ੇ ਵਾਂਗੂ ਇਹ ਚਮਕਦਾ ਭਰਾ ਮੇਰੇ। ਤੇ ਡਬਲ ਡਿਸਟ੍ਰੀਬਿਊਟਰ ਇਹ ਤੇ ਵੀ ਲੱਗਿਆ। ਪੂਰਾ ਸੋਹਣਾ ਟਰੈਕਟਰ ਆ ਯਾਰ, ਚੇਂਜਰ ਵਾਲਾ। ਅੱਗੇ ਪਿੱਛੇ ਜਿਵੇਂ ਮਰਜ਼ੀ ਕਰੀ ਜਾਓ, ਗੇਅਰ ਪਾਉਣ ਦੀ ਲੋੜ ਨਹੀਂ। ਤੇ ਪਾਵਰ ਸਟੀਅਰਿੰਗ ਆ, ਟਾਇਰ ਟੂਰ ਪੂਰੇ ਸੋਹਣੇ ਪਏ ਆ। ਤੇ ਕੋਈ ਦੱਸ ਨਹੀਂ ਸਕਦਾ ਵੀ ਏਜੰਸੀ ਚੋਂ ਆਇਆ ਕਿ ਮੰਡੀ ਤੋਂ ਆਇਆ, ਹਨਾ?
ਹਾਂ, ਇਹਦੇ ਵੀ ਟਾਇਰ ਟੂਰ ਨਾਲ ਦੇ ਹੀ ਹੈ।
ਕਿਹੜਾ ਮਾਡਲ ਹੈ?
ਇਹ 21।
21 ਮਾਡਲ ਇਹ ਹੈ?
ਹਾਂ।
ਠੀਕ ਆ। ਡਿਮਾਂਡ ਡਮੂੰਡ?
ਡਿਮਾਂਡ ਦੇ 6.5 ਹੈ, ਉਹ 5.80 ਦਾ ਦੇ ਦਿਆਂਗੇ।
5.80 ਦਾ ਦੇ ਦਾਂਗੇ।
ਹਾਂ, ਹੋਰ ਲੈਸ ਕਰ ਦਿਆਂਗੇ।
ਠੀਕ ਆ, ਹੋਰ ਲੈਸ ਹੋ ਜੂਗਾ 5-4 ਹਜ਼ਾਰ।
ਹਾਂ ਹਾਂ ਹਾਂ।
ਬਹੁਤ ਸੋਹਣਾ ਟਰੈਕਟਰ ਆ ਬਾਈ। ਅੱਗੇ ਆ ਗਿਆ ਭਰਾ ਮੇਰੇ DI, ਇਹ ਵੀ ਘੈਂਟ ਆ ਯਾਰ, ਹਨਾ? ਜਮਾ ਨਵਾਂ ਟਰੈਕਟਰ ਵਰਗਾ, ਨਵਿਆਂ ਵਰਗਾ ਹੀ ਆ।
2008 ਮਾਡਲ ਹੈ।
8 ਮਾਡਲ ਆ, ਘੈਂਟ ਗੱਲਬਾਤ ਆ ਭਰਾ ਮੇਰੇ। ਆ ਦੇਖ ਲਓ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਟਾਇਰ ਟੂਰ ਦੇਖ ਲਓ ਤੁਹਾਡੇ ਸਾਹਮਣੇ ਆ। ਤੇ ਘੈਂਟ ਗੱਲਬਾਤ ਆ, ਸੁੱਕਾ ਪਿਆ ਪੂਰਾ, ਪੂਰਾ ਘੈਂਟ ਟਰੈਕਟਰ ਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਆ। ਪੂਰਾ ਘੈਂਟ ਟਰੈਕਟਰ ਆ, ਦੇਖ ਲਓ, ਘੈਂਟ ਗੱਲਬਾਤ ਆ। ਸਹੀ ਸਿਰਾ ਚੀਜ਼ ਹੀ ਆ, ਪੂਰਾ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਰੇਟ ਵੀ ਕੀ ਹੈ, 8 ਮਾਡਲ ਹੈ, 2-2 ਲੱਖ ਦੇ ਵਿੱਚ ਹੈ ਪਹਿਲਾਂ।
ਹਾਂ, 8 ਮਾਡਲ ਹੈ।
2008।
7 ਹੈ ਇਹ, 2000।
ਹਾਂ, 7, ਹਾਂ, ਪੰਜਾਬ ਨੰਬਰ ਹੈ।
2007 ਮਾਡਲ ਆ ਤੇ 1,75,000 ਡਿਮਾਂਡ ਆ। ਪੰਜਾਬ ਨੰਬਰ ਹੈ ਇਹ ਨਾ?
ਹਾਂ।
ਕਿੰਨੇ ਛੱਡ ਦੇਂਗੇ?
1,60,000 ਦਾ ਦੇ ਦਿਆਂਗੇ।
1,60,000 ਦਾ।
ਹੋਰ ਲੈਸ ਕਰ ਦਿਆਂਗੇ ਯਾਰ।
5-7 ਹਜ਼ਾਰ ਹੋਰ ਲੈਸ ਕਰ ਦਿਆਂਗੇ, ਕੋਈ ਵੀਡੀਓ ਦੇਖ ਕੇ ਆਉਂਦਾ।
ਕਰ ਦਿਆਂਗੇ।
ਠੀਕ ਆ। ਤੇ ਆਹ ਦੇਖ ਲਓ ਭਰਾਵੋ, ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ। ਤੇ ਆਪਣਾ ਫੋਨ ਨੰਬਰ ਬੋਲ ਦਿਓ।
95922 19530।
ਹਾਂ। 95922 19530, ਤਲਵੰਡੀ ਸਾਬੋ।
ਹਾਂ, ਤਲਵੰਡੀ ਸਾਬੋ। ਇੱਥੇ ਹੀ ਆਪਣੇ ਟਰੈਕਟਰ ਹੁੰਦੇ ਆ।
ਠੀਕ।
ਨੋਹਰਾ ਆਪਣਾ ਬੜੌਦਾ ਬੈਂਕ ਦੇ ਕੋਲੇ ਨੋਹਰਾ ਹੈ।
ਹਾਂ।
ਮੰਡੀ ਆਪਣੀ ਆ ਪੈਟਰੋਲ ਪੰਪ ਦੇ ਸਾਹਮਣੇ ਸੂਗੜ੍ਹ ਦੇ ਰੋਡ ਤੇ।
ਠੀਕ ਆ। ਤੇ ਆ ਪੰਪ ਦੇ ਸਾਹਮਣੇ ਮੰਡੀ ਆ। ਤੇ ਕਿਸੇ ਭਰਾ ਨੇ ਆਉਣਾ ਹੋਵੇ ਤਾਂ ਫੋਨ ਕਰਕੇ ਬਾਈ ਨੂੰ ਆ ਜਾਇਓ। ਤੇ ਬਹੁਤ ਸੋਹਣੇ ਸੋਹਣੇ ਟਰੈਕਟਰ ਹੁੰਦੇ ਆ ਭਰਾ ਕੋਲ। ਓਕੇ ਭਰਾ, ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।